ਜਦੋਂ ਵੀ ਕਿਸੇ ਇਨਸਾਨ ਦੇ ਸਿਰ ਤੇ ਕਰਜ਼ੇ ਦੀ ਪੰਡ ਹੁੰਦੀ ਆ, ਅਗਲਾ ਸੋਚਦਾ ਵੀ ਮੈਂ ਸੁਸਾਈਡ ਕਰ ਲਵਾਂ। ਦੇਖੋ, ਆਤਮ ਹੱਤਿਆ ਕਰਨਾ ਕੋਈ ਸਿਲੈਕਸ਼ਨ ਨਹੀਂ ਹੈਗਾ ਗੱਲ ਦਾ। ਦੇਖੋ, ਆਤਮ ਹੱਤਿਆ ਕਰਨ ਵਾਲਾ ਤਾਂ ਮਰ ਜਾਂਦਾ, ਪਿੱਛੇ ਜਿਹੜਾ ਪਰਿਵਾਰ ਹੁੰਦਾ ਉਹਦਾ ਬਹੁਤ ਬੁਰਾ ਹਾਲ ਹੋ ਜਾਂਦਾ। ਦੇਖੋ, ਕਰਜ਼ਾ ਲਾਹੁਣ ਦੇ ਬਹੁਤ ਵਧੀਆ ਵਧੀਆ ਢੰਗ ਤਰੀਕੇ ਨੇ। ਥੋੜ੍ਹੀ ਵਾਲੀ ਜ਼ਮੀਨ ਵੇਚ ਦਿਓ, ਲਾਹ ਦਿਓ, ਹੈ ਕਿ ਨਹੀਂ? ਅਗਲੇ ਦੀ ਮਿੰਨਤ ਕਰ ਲਓ, ਅਗਲੇ ਨੂੰ ਮੂਲ ਮੂਲ ਦੇ ਦਿਓ, ਜੋ ਵੀ ਹੈ। ਕੋਈ ਐਡਾ ਨਹੀਂ ਹੁੰਦਾ, ਕਈ ਤਰੀਕਿਆਂ ਨਾਲ ਆਪਾਂ ਕਰਜ਼ਾ ਲਾਹ ਸਕਦੇ ਹਾਂ। ਥੋੜ੍ਹਾ ਥੋੜ੍ਹਾ ਆਪਾਂ ਕਿਸ਼ਤਾਂ ਦੇ ਵਿੱਚ ਵੀ ਲਾਹ ਸਕਦੇ ਹਾਂ, ਹੈ ਕਿ ਨਹੀਂ? ਦੇਖੋ, ਜਿਵੇਂ ਹੁਣ ਜ਼ਿਮੀਂਦਾਰ ਭਰਾਵਾਂ ਦੀ, ਬੇਟਿਆਂ ਦੀ ਫਸਲ ਖਰਾਬ ਹੋ ਗਈ। ਦੇਖੋ, ਅਕਾਲ ਪੁਰਖ ਦਾ ਇਹ ਵੀ ਇੱਕ ਭਾਣਾ। ਉਹਨਾਂ ਦੇ ਦਿਲ ਦਿਮਾਗ ਦੇ ਉੱਤੇ ਅੱਜ ਦੀ ਘੜੀ ਕੀ ਹੁੰਦਾ ਉਹ ਤਾਂ ਉਹੀ ਜਾਣ ਸਕਦੇ ਨੇ, ਤੇਰੀਆਂ ਮੇਰੀਆਂ ਤਾਂ ਭਰਾਵਾ ਗੱਲਾਂ ਨੇ, ਹੈ ਕਿ ਨਹੀਂ? ਦੇਖੋ, ਆਪਾਂ ਤਾਂ ਇਹੀ ਕਹਿੰਦੇ, ਘਾਟਾ ਨਫਾ ਇਨਸਾਨ ਨਾਲ ਹੁੰਦਾ ਰਹਿੰਦਾ ਵਾ। ਉਹ ਜਿਹੜਾ ਮਾਲਕ ਆ, ਇੱਕ ਦਰਵਾਜ਼ਾ ਬੰਦ ਕਰਦਾ ਤੇ ਚਾਰ ਉਹ ਖੋਲ੍ਹਦਾ। ਬਸ ਭਰੋਸਾ ਉਸ ਮਾਲਕ ਤੇ ਰੱਖੋ। ਉਹ ਮਾਲਕ ਨੇ ਤੁਹਾਡੇ ਲਈ ਬਹੁਤ ਅੱਛਾ ਤੇ ਬਹੁਤ ਹੀ ਵਧੀਆ ਰਸਤਾ ਤੁਹਾਡੇ ਲਈ ਚੁਣ ਕੇ ਰੱਖਿਆ ਹੋਇਆ। ਪਰ ਘਬਰਾਵੋ ਨਾ ਮੇਰੇ ਵੀਰੋ, ਮੇਰੇ ਬੇਟੋ, ਜੋ ਵੀ ਨੁਕਸਾਨ ਹੋਇਆ, ਕੋਈ ਵੀ ਘਬਰਾਵੋ ਨਾ। ਦੇਖੋ, ਹਰ ਇੱਕ ਇਨਸਾਨ ਕਰਜ਼ੇ ਦੇ ਥੱਲੇ ਦੱਬਿਆ ਹੋਇਆ। ਜ਼ਿਆਦਾ ਤੌਰ ਤੇ ਮੇਰੇ ਕਿਸਾਨ ਵੀਰ ਭਰਾ, ਮੇਰੇ ਬੱਚੇ, ਸਾਰਿਆਂ ਸਿਰ ਕਰਜ਼ੇ ਦੀ ਪੰਡ ਆ। ਦੇਖੋ, ਉਸ ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ ਸਾਰਾ ਕੁਝ ਪਤਾ, ਜਾਣੇ ਜਾਣਾ। ਮਤਲਬ ਗੱਲ ਕੀ ਹੈ, ਇੱਕ ਸਿਰਫ।